ਲੋਕ ਸਭਾ ਚੋਣਾਂ ਨੂੰ ਲੈ ਕੇ ਚਾਹੇ ਅਜੇ 3 ਦਿਨ ਬਾਕੀ ਹੈਗੇ ਆ, ਪਰ ਅੱਜ ਜਿਹੜੀ ਜਾਣਕਾਰੀ ਤੁਹਾਡੇ ਲਵੇ ਲੈ ਕੇ ਆਏ ਆ, ਇਸ ਨੂੰ ਤੁਸੀਂ ਧਿਆਨ ਨਾਲ ਸੁਣਨਾ ਹੈ। ਕਾਫੀ ਲੋਕਾਂ ਦੇ ਫੋਨ ਸਾਨੂੰ ਵੀ ਆਉਂਦੇ ਆ ਕਿ ਵੱਖ-ਵੱਖ ਪਾਰਟੀਆਂ ਨੇ ਸਾਡੀਆਂ ਇਹਨਾਂ ਜਗ੍ਹਾ ਤੇ ਪੋਸਟਰ ਲਗਾ ਤੇ ਜਾਂ ਇੱਥੇ ਪੈਸੇ ਵੰਡੇ ਜਾ ਰਹੇ ਆ ਜਾਂ ਇੱਥੇ ਦਾਰੂ ਵੰਡੀ ਜਾ ਰਹੀ ਆ। ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੁੰਦਾ ਅਸੀਂ ਕੰਪਲੇਂਟ ਕਰਨੀ ਆ ਤਾਂ ਕਰਨੀ ਕਿੱਥੇ। ਅੱਜ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਦੇਣੀ ਹੈ। ਸਭ ਤੋਂ ਪਹਿਲੇ ਤੁਸੀਂ ਕੰਪਲੇਂਟ ਕਿੱਥੇ ਕਰ ਸਕਦੇ ਹੋ, ਬੜਾ ਆਸਾਨ ਤਰੀਕਾ ਹੈਗਾ, ਉਹ ਪੂਰਾ ਤਰੀਕਾ ਵੀ ਦੱਸਣਾ ਹੈਗਾ, ਕਿਉਂਕਿ 3 ਦਿਨਾਂ ਦੇ ਵਿੱਚ ਵਿੱਚ ਵੱਖ-ਵੱਖ ਪਾਰਟੀਆਂ ਨੇ ਆਪਦੀ ਜ਼ੋਰ ਅਜ਼ਮਾਇਸ਼ ਵੀ ਕਰਨੀ ਹੈ, ਚੋਣ ਪ੍ਰਚਾਰ ਵੀ ਬੰਦ ਹੋਣਾ, ਉਸ ਤੋਂ ਬਾਅਦ ਘਰ ਘਰ ਵੀ ਮਿਲਿਆ ਜਾਣਾ ਹੈ ਤੇ ਹਰ ਵਾਰ ਇਹ ਗੱਲ ਚਰਚਾ ਦਾ ਵਿਸ਼ਾ ਰਹਿੰਦੀ ਹੈਗੀ ਹੈ, ਕੰਪਲੇਂਟ ਕੀਤੀ ਗਈ, ਕਾਰਵਾਈ ਹੋਈ ਜਾਂ ਨਹੀਂ ਹੋਈ। ਪਰ GURUHARSAHAI LIVE ਤੋਂ ਆਉਣ ਤੋਂ ਪਹਿਲੇ ਤੁਸੀਂ ਇਸ ਜਗ੍ਹਾ ਤੇ ਕੰਪਲੇਂਟ ਕਰਦੇ ਹੋ ਤਾਂ ਤੁਹਾਡੀ ਜਿਹੜੀ ਹੈ ਉਸ ਕੰਪਲੇਂਟ ਤੇ ਕਾਰਵਾਈ ਜਲਦੀ ਹੋ ਸਕਦੀ ਹੈ ਤੇ ਨਾਲ ਦੀ ਨਾਲ ਸਾਡੀ ਟੀਮ ਵੀ ਉੱਥੇ ਪਹੁੰਚੂਗੀ ਜਿੱਥੇ ਇਹ ਘਟਨਾ ਵਾਪਰਦੀ ਹੈ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਹੋਈ ਹੈ। ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਉਹ ਦੇਣੀ ਹੈਗੀ ਹੈ। ਸੀ ਵਿਜਲ, ਸੀ ਵਿਜਲ ਤੇ ਤੁਸੀਂ ਕੰਪਲੇਂਟ ਕਰ ਸਕਦੇ ਹੋ। ਸੀ ਵਿਜਲ ਦੀ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦੇਣੀ ਹੈ। GURUHARSAHAI ਦੇ ਵਿੱਚ ਹੀ ਮੌਜੂਦ ਹੈਗੇ ਆ, ਤਹਿਸੀਲ ਕੰਪਲੈਕਸ ਦੇ ਵਿੱਚ, ਜਿੱਥੇ ਪੂਰੀ ਟੀਮ ਤੁਹਾਨੂੰ ਦਿਖਾ ਦਿੰਦੇ ਹਾਂ। ਪੂਰੀ ਟੀਮ ਬੈਠੀ ਹੈਗੀ ਹੈ, ਜਿਹੜੀ ਟੀਮ ਪੂਰਾ ਨਿਗਰਾਨੀ ਕਰਦੀ ਆ। ਕੋਈ ਕੰਪਲੇਂਟ ਹੁੰਦੀ ਹੈ, ਚਾਹੇ ਉਹ ਪੋਸਟਰਾਂ ਨੂੰ ਲੈ ਕੇ ਹੈਗੀ ਹੈ, ਚਾਹੇ ਕਿਸੇ ਤਰ੍ਹਾਂ ਦੀ ਕੰਪਲੇਂਟ ਕਿਸੇ ਵੀ ਵਿਅਕਤੀ ਵੱਲੋਂ ਕੀਤੀ ਜਾਂਦੀ ਹੈ, ਉਸ ਵਿਅਕਤੀ ਵੱਲੋਂ ਕੀਤੀ ਕੰਪਲੇਂਟ ਵਿੱਚ ਨਾਮ ਜਿਹੜਾ ਤੁਹਾਡਾ ਉਹ ਜੱਗ ਜ਼ਾਹਰ ਨਹੀਂ ਕੀਤਾ ਜਾਂਦਾ। ਗੱਲਬਾਤ ਕਰ ਲੈਂਦੇ। ਸੋਢੀ ਸਾਹਿਬ, ਪੂਰੀ ਜਿਹੜੀ ਪ੍ਰੋਪਰ ਜਾਣਕਾਰੀ ਹੈਗੀ ਹੈ, ਸੀ ਵਿਜਲ ਕੀ ਹੈ, ਕੀ ਐਪ ਹੈ, ਲੋਕ ਕਿਵੇਂ ਡਾਊਨਲੋਡ ਕਰ ਸਕਦੇ ਆ, ਕਿਵੇਂ ਉਹਦੇ ਤੇ ਆਪਣੀ ਕੰਪਲੇਂਟ ਕਰ ਸਕਦੇ ਆ?
ਸੀ ਵਿਜਲ ਐਪ ਇੱਕ ਬਹੁਤ ਵਧੀਆ ਸਹੂਲਤ ਆ ਜਿਹੜੀ ਕਿ ਅਸੀਂ ਐਂਡਰੋਇਡ ਫੋਨ ਦੇ ਵਿੱਚ ਜਾ ਕੇ ਜਿਵੇਂ ਬਾਕੀ ਐਪਸ ਡਾਊਨਲੋਡ ਕਰਦੇ ਹਾਂ, ਸੇਮ ਉਵੇਂ ਸੀ ਵਿਜਲ ਸਿਟੀਜ਼ਨ ਬੋਲ ਲਿਖ ਕੇ ਐਪ ਡਾਊਨਲੋਡ ਕਰ ਸਕਦੇ ਹਾਂ। ਉਸ ਦੇ ਉੱਪਰ ਆਪਾਂ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਕੋਈ ਵੀ ਹੋਵੇ, ਜੋ ਵੀ ਤੁਹਾਨੂੰ ਲੱਗੇ ਪਾ ਸਕਦੇ ਹੋ। ਅੱਗੇ ਜੋ ਉਹਦੇ 'ਤੇ ਕਾਰਵਾਈ ਹੁੰਦੀ ਹੈ, ਬਕਾਇਦਾ ਉਹਦੇ ਲਈ FST ਟੀਮਾਂ ਬਣੀਆਂ ਹੋਈਆਂ ਸਾਡੀਆਂ, ਉਹ 100 ਮਿੰਟ ਦੇ ਵਿੱਚ ਵਿੱਚ ਉੱਥੇ ਪਹੁੰਚ ਕੇ ਸਾਰਾ ਕੁਛ ਹੱਲ ਕਰਦੀ ਹੈ। ਹਾਂ, ਜੇ ਕੋਈ ਕੰਪਲੇਂਟ ਕੋਈ ਹੈ ਉਸ ਤਰ੍ਹਾਂ ਦੀ ਆ ਕਿਸੇ ਵੀ ਤਰ੍ਹਾਂ ਦੀ, ਜੋ ਟਾਈਮ ਲੱਗਦਾ ਪੀਰੀਅਡ, ਉਹਨੂੰ 100 ਮਿੰਟਾਂ ਦੇ ਵਿੱਚ ਹੀ ਹੱਲ ਕਰਦੇ ਆ।
ਅੱਛਾ, ਕੰਪਲੇਂਟ ਕਰਨ ਤੋਂ ਪਹਿਲਾਂ ਜਿਹੜੀ ਐਪ ਹੈਗੀ ਆ, ਐਪ 'ਚ ਕੀ ਕੀ ਆਪਸ਼ਨਾਂ ਜਿਹੜੀਆਂ ਨੇ ਉਹ ਦਿੱਤੀਆਂ ਹੁੰਦੀਆਂ ਨੇ? ਉਹਦੇ 'ਚ ਫੋਟੋ ਡਾਊਨਲੋਡ ਕਰ ਸਕਦਾ, ਲੋਕੇਸ਼ਨ ਪਾ ਸਕਦਾ, ਕੀ ਕੁਝ ਜਿਹੜਾ ਅਪਲੋਡ ਕਰ ਸਕਦਾ?
ਜਿਹੜੀ ਲੋਕੇਸ਼ਨ ਦੀ ਗੱਲ ਹੈਗੀ, ਜਿੱਥੋਂ ਤੁਸੀਂ ਫੋਟੋ ਪਾਣੀ ਉੱਥੇ ਹੀ ਖੜ੍ਹ ਕੇ ਪਾਣੀ, ਉਹ ਤਾਂ ਲੋਕੇਸ਼ਨ ਸਹੀ ਜਾਂਦੀ ਹੈ। ਜੇ ਤੁਸੀਂ ਫੋਟੋ ਖਿੱਚ ਕੇ ਸਪੋਜ਼ ਕਰੋ ਤੁਸੀਂ ਚਲੇ ਗਏ ਕਿਲੋਮੀਟਰ ਦੂਰ, ਉੱਥੋਂ ਪਾਈ, ਤਾਂ ਫਿਰ ਉਹਨੇ ਸਾਨੂੰ ਸਿਰਫ ਕਿਲੋਮੀਟਰ ਦੂਰ ਵਾਲਾ ਸ਼ੋਅ ਕਰੇਗਾ। ਇਸ ਦਾ ਧਿਆਨ ਕਰਨਾ ਪੈਂਦਾ ਕਿਉਂਕਿ ਲੋਕੇਸ਼ਨ ਤਾਂ ਹੀ ਸਹੀ ਜਾਏਗੀ ਜੇ ਜਿੱਥੋਂ ਦੀ ਕੰਪਲੇਂਟ ਆ ਉੱਥੋਂ ਦੀ ਹੀ ਲੋਕੇਸ਼ਨ ਹੋਵੇ। ਪਹਿਲੀ ਗੱਲ ਤਾਂ ਇਹ ਹੈ। ਓਕੇ, ਐਪ ਤੋਂ ਕੀ ਹੁੰਦਾ ਵੀ ਉੱਥੇ ਆਪਸ਼ਨਸ ਆਉਂਦੀਆਂ ਸੱਤ, ਸੱਤਾਂ ਆਪਸ਼ਨਾਂ ਦੇ ਵਿੱਚੋਂ ਸਿਲੈਕਟ ਕਰਨਾ ਤਾਂ ਕਿਹੜੀ ਆਪਸ਼ਨ ਤੁਸੀਂ ਸਿਲੈਕਟ ਕੀਤੀ। ਜਿਵੇਂ ਸਪੋਜ਼ ਕਰੋ ਤੁਸੀਂ ਪੋਸਟਰ ਦੀ ਕੀਤੀ ਤਾਂ ਫਿਰ ਪੋਸਟਰ ਦੀ ਸ਼ਿਕਾਇਤ ਹੀ ਹੋਏਗੀ। ਜੇ ਤੁਸੀਂ ਦਾਰੂ ਵੰਡਣ ਦੀ ਆ ਜਾਂ ਦਾਰੂ ਵਾਲੀ ਵੀ ਆ ਜਾਏਗੀ ਲਿਕੁਇਡ। ਤਾਂ ਉਸ ਤੋਂ ਬਾਅਦ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਹੋਰ ਐਪ ਪ੍ਰੋਬਲਮਸ ਹੈਗੀਆਂ, ਪਾ ਸਕਦੇ ਤੁਸੀਂ।
ਜਿੱਦਣ ਚੋਣ ਪ੍ਰਚਾਰ ਬੰਦ ਹੋ ਜਾਂਦਾ, ਉਦੋਂ ਇਹ ਦਿੱਕਤ ਆਉਂਦੀ ਹੈ। ਲੋਕ ਕਹਿੰਦੇ ਫਲਾਣਾ ਲੀਡਰ ਦਾਰੂ ਵੰਡ ਰਿਹਾ, ਸਾਰੀਆਂ ਪਾਰਟੀਆਂ ਦਾਰੂ ਵੰਡ ਰਹੀਆਂ ਹੈਗੀਆਂ, ਠੇਕਿਆਂ ਤੇ ਭੀੜ ਲੱਗ ਜਾਂਦੀ ਹੈ। ਉਸ ਤੋਂ ਇਲਾਵਾ ਦਾਰੂ ਜਿਹੜੀ ਘਰਾਂ ਤੱਕ ਵੀ ਸਪਲਾਈ ਕੀਤੀ ਜਾਂਦੀ ਹੈ। ਜੇ ਦਾਰੂ ਵਾਲੀ ਕੰਪਲੇਂਟ ਕਰਦਾ ਹੈਗਾ, ਉਹਦੀ ਕੋਈ ਵੀਡੀਓ ਪਾਉਂਦੇ, ਵੀਡੀਓ ਪਾਉਣੀ ਪਊਗੀ?
ਹਾਂ, ਵੀਡੀਓ ਪਾਉਣੀ ਪਏਗੀ, ਵੀਡੀਓ ਪਾਉਣੀ ਪਏਗੀ। ਜੇ ਨਹੀਂ ਬੰਦਾ ਕੋਈ ਪਾ ਸਕਦਾ, ਕਈ ਵਾਰ ਕਹਿੰਦਾ ਵੀ ਮੈਂ ਆਪਣਾ ਰਿਕਾਰਡਿੰਗ ਨਹੀਂ ਦੇਣਾ ਚਾਹੁੰਦਾ, ਤਾਂ ਉਹਦੇ ਲਈ ਸੌਖਾ ਤਰੀਕਾ ਹੈਗਾ, 01685 230 050 ਤੇ ਫੋਨ ਕਰ ਸਕਦਾ ਉਸੇ ਟਾਈਮ। ਇਸੇ ਫੋਨ ਤੇ ਵੀ ਕਾਰਵਾਈ ਫਟਾਫਟ ਹੋਏਗੀ।
ਅੱਛਾ, ਜਿਹੜਾ ਬੰਦਾ ਅਪਲੋਡ ਕਰ ਦਿੰਦਾ, ਵੀਡੀਓ ਅਪਲੋਡ ਹੋ ਗਈ, ਉਹ ਨੰਬਰ ਤੋਂ ਕਰਦਾ ਜਾਂ ਉਹਦੀ ਐਪ ਡਾਊਨਲੋਡ, ਉਹਦਾ ਨਾਮ ਤਾਂ ਨਹੀਂ ਜੱਗ ਜ਼ਾਹਰ ਹੋਊਗਾ ਜਾਂ ਜਿਹੜੀ ਵਿਰੋਧੀ ਪਾਰਟੀ ਨੂੰ ਪਤਾ ਨਹੀਂ ਲੱਗੂਗਾ?
ਨੋ, ਇਹ ਤਾਂ ਵੈਸੇ ਹੀ ਕਾਨੂੰਨ ਹੈ ਵੀ ਆਪਾਂ ਇੰਡੀਆ ਦੇ ਵਿੱਚ ਕੋਈ ਵੀ ਸ਼ਿਕਾਇਤ ਕਰਦਾ, ਉਹਦਾ ਨਾਮ ਜਗ ਜ਼ਾਹਿਰ ਨਹੀਂ ਹੁੰਦਾ, ਕਿਉਂਕਿ ਉਹ ਸਿਰਫ ਇੱਕ ਰਿਕਾਰਡ ਜ਼ਰੂਰ ਹੋ ਸਕਦਾ, ਪਰ ਪੋਸੀਬਲ ਨਹੀਂ। ਜਿਹੜੀ ਟੀਮਾਂ ਜਾਂਦੀਆਂ ਉੱਥੇ ਇਨਵੈਸਟੀਗੇਸ਼ਨ ਕਰਨ ਵਾਸਤੇ ਜਾਂ ਜਿਹੜੀ ਵੀ ਪਾਰਟੀ, ਉਹ ਕਿਸੇ ਦਾ ਵੀ ਜ਼ਾਹਿਰ ਨਹੀਂ ਹੁੰਦਾ ਕਿਸੇ ਅੱਗੇ ਵੀ।
ਇਹ ਐਪ ਆਪਣੀ ਖੁੱਲੀ ਹੋਈ ਹੈ, ਇੱਕ ਵਾਰ ਦਿਖਾ ਵੀ ਦਿੰਦੇ ਹੈਗੇ ਆ।
ਇਹ ਸਾਡੀ ਵੈਬਸਾਈਟ ਆ ਸੀ ਵਿਜਲ ਤੇ, ਜੋ ਤੁਸੀਂ ਐਪ ਤੇ ਪਾਓਗੇ ਉਹ ਸਾਡੇ ਕੋਲ ਆ ਜਾਏਗਾ।
ਠੀਕ ਹੈ।
ਅਸੀਂ ਉਹਨਾਂ ਨੂੰ ਉਸੇ ਟਾਈਮ ਫੋਨ ਕਰਨਾ ਵੀ FT ਜਿਹੜੀ ਵੀ ਉਸ ਲੋਕੇਸ਼ਨ ਤੇ ਹੋਏਗੀ ਨੇੜੇ, ਉਹਨੂੰ ਕਹਿ ਦੇਣਾ ਤੁਸੀਂ ਉੱਥੇ ਜਾ ਕੇ ਹੱਲ ਕਰੋ।
ਜਿਹੜੀ ਤੁਹਾਡੀਆਂ ਟੀਮਾਂ ਹੈਗੀਆਂ, ਜਿਹੜੀਆਂ ਗੱਡੀ ਚੱਲ ਰਹੀ ਹੈਗੀ ਹੈ, ਕਿੰਨੇ ਮੁਲਾਜ਼ਮ ਉਹਦੇ 'ਚ ਚੱਲਦੇ ਆ, ਉਹ ਟੀਮ ਕਿੰਨੇ ਮਿੰਟਾਂ ਬਾਅਦ ਉਸ ਜਗ੍ਹਾ 'ਤੇ ਪਹੁੰਚ ਜਾਂਦੀ?
ਜਦੋਂ ਵੀ ਕੰਪਲੇਂਟ ਆਉਂਦੀ ਹੈ, ਅਸੀਂ ਉਸੇ ਮਿੰਟ, ਸਾਨੂੰ ਸਿਰਫ ਉਹਨੂੰ ਦੱਸਣ 'ਚ 2 ਜਾਂ 3 ਮਿੰਟ ਲੱਗਦੇ ਆ ਤੇ ਉਹਨਾਂ ਨੂੰ ਪਹੁੰਚਣ ਤੇ ਲੋਕੇਸ਼ਨ ਤੇ, ਜਿਵੇਂ ਕਿ ਆਪਣਾ ਗੁਰੂ ਸਾਹਿਬ ਏਰੀਆ, ਇਹਨੂੰ ਸਿਰਫ 25 ਜਾਂ 26 ਕਿਲੋਮੀਟਰ ਦੇ ਏਰੀਆ 'ਚ ਕਵਰ ਹੋ ਜਾਂਦਾ ਤੇ ਉਹ ਵੱਧ ਤੋਂ ਵੱਧ 15 ਮਿੰਟ ਜਾਂ 16 ਮਿੰਟ ਲੱਗਦੇ ਉਸ ਲੋਕੇਸ਼ਨ ਤੇ ਪਹੁੰਚਣ 'ਤੇ।
ਹੂੰ ਹੂੰ ਠੀਕ ਹੈ। ਮੰਨ ਲਓ ਜਿਵੇਂ ਸਾਧਨਾਂ ਦੀ ਗੱਲ ਕਰਨੇ ਆ, ਵਹੀਕਲ ਤਾਂ ਉਹਨਾਂ ਕੋਲ ਹੈਗੇ ਆ, ਪੁਲਿਸ ਮੁਲਾਜ਼ਮ ਵੀ ਮੌਜੂਦ ਹੈ, ਹੋਰ ਸਟਾਫ ਵੀ ਮੌਜੂਦ ਹੈਗਾ, ਕੋਈ ਵੱਡੇ ਪੋਸਟਰ ਲੱਗੇ ਆ ਜਾਂ ਹੋਰ ਕੋਈ ਉਹਨਾਂ ਕੋਲੋਂ ਔਜ਼ਾਰ ਹੈਗੇ ਆ ਉਹਨਾਂ ਨੂੰ ਉਤਾਰਨ ਦੇ ਵਿੱਚ ਉਪਲਬਧ ਰਹਿੰਦਾ?
ਸਭ ਕੁਝ ਸਹੂਲਤ ਨਾਲ ਉਹਨਾਂ ਕੋਲ ਹਰ ਚੀਜ਼ ਹੈ ਜੋ ਵੀ ਉਹਨਾਂ ਨੇ ਕਰਨਾ। ਤੁਸੀਂ ਆਪ ਹੀ ਦੇਖਿਆ ਹੋਣਾ ਕੁਝ ਦਿਨ ਪਹਿਲਾਂ ਸਾਰੇ ਪ੍ਰੋਬਲਮ ਜਿੰਨੀਆਂ ਵੀ ਆਈਆਂ, ਸਾਰੀ ਹੱਲ ਕੀਤੀਆਂ ਗਈਆਂ।
ਮੰਨ ਲਓ ਲਾਸਟ ਦਿਨਾਂ ਦੇ ਚ ਆ ਕੇ ਲੋਕ ਪੈਸਾ ਵੰਡ ਦਿੰਦੇ ਹੈਗੇ ਆ, ਇਹ ਗੱਲਾਂ ਆਮ ਨਿਕਲ ਕੇ ਆਉਂਦੀਆਂ ਵੀ ਫਲਾਣੀ ਪਾਰਟੀ ਪੈਸਾ ਵੰਡ ਰਹੀ ਹੈ, ਇਸ ਬਸਤੀ 'ਚ ਵੰਡ ਰਹੀ ਹੈ, ਇਸ ਜਗ੍ਹਾ 'ਤੇ ਵੰਡ ਰਹੀ ਹੈ। ਉੱਥੇ ਟੀਮ ਤੁਹਾਡੀ ਪਹੁੰਚਦੀ, ਕਾਰਵਾਈ ਤੁਹਾਡੀ ਟੀਮ ਕਰੂਗੀ ਜਾਂ ਪੰਜਾਬ ਪੁਲਿਸ ਕਰੂਗੀ?
ਕਾਰਵਾਈ ਹਮੇਸ਼ਾ ਜਿਹੜੀ ਵੀ ਤੁਹਾਨੂੰ ਪਤਾ, ਉਹ ਕਾਰਵਾਈ ਪੁਲਿਸ ਹੀ ਕਰਦੀ ਹੈ। ਪੁਲਿਸ ਦੀ ਨਾਲ ਟੀਮ ਬਕਾਇਦਾ ਹੁੰਦੀ ਹੈ ਫਸਟ ਦਾ, ਕਿਉਂਕਿ ਮੋਸਟਲੀ ਪੁਲਿਸ ਤਾਂ ਨਾਲ ਜਾਣੀ ਹੀ ਜਾਣੀ ਹੈ।
ਠੀਕ ਹੈ। ਠੀਕ ਹੈ, ਜਿਹੜੀ ਨਾਲ ਪੁਲਿਸ ਹੈ ਕਿ ਐਕਸਟਰਾ ਪੁਲਿਸ ਹੋਰ?
ਇਹ ਨਾਲ ਪੁਲਿਸ ਹੈ, ਹਰ ਟੀਮ ਦੇ ਵਿੱਚ ਤਿੰਨ ਮੁਲਾਜ਼ਮ ਮਿਨੀਮਮ ਹੈ, ਕਈ ਪੰਜ ਵੀ ਹੈ, ਉਹ ਸਿਚੁਏਸ਼ਨ ਦੇ ਹਿਸਾਬ ਨਾਲ ਮੁਲਾਜ਼ਮ।
ਜਿਹੜੀਆਂ ਗੱਡੀਆਂ ਚੱਲ ਰਹੀਆਂ, ਜਿਹੜੇ ਕੈਮਰੇ ਲੱਗੇ ਹੋਏ ਆ, ਉਹ 24 ਘੰਟੇ ਡਾਇਰੈਕਟ ਜੁੜੇ ਹੋਏ ਆ, ਕੀ ਸਿਸਟਮ?
24 ਘੰਟੇ, 8-8 ਘੰਟੇ ਦੀ ਸ਼ਿਫਟ ਹੈ, 24 ਘੰਟੇ ਚੱਲਦਾ ਉਹਦੇ 'ਚ ਇੱਕ।
ਕਿੰਨਾ ਸਟਾਫ ਜਿਹੜਾ ਹੈਗਾ ਗੁਰੂ ਹਰਸਹਾਏ ਦੇ ਵਿੱਚ ਇਹ ਕੰਮ ਕਰ ਰਿਹਾ ਟੋਟਲ, ਜਿਹੜੀਆਂ ਟੀਮਾਂ ਚੱਲ ਰਹੀਆਂ, ਕਿੰਨੀਆਂ ਗੱਡੀਆਂ ਚੱਲ ਰਹੀਆਂ ਹੈਗੀਆਂ, ਦਫ਼ਤਰੀ ਸਟਾਫ ਕਿੰਨਾ?
ਸਰ, ਇਹਦੇ ਬਾਰੇ ਕੁਐਸਚਨ ਜਿਹੜਾ ਹੈਗਾ, ਇਹਦੇ ਬਾਰੇ ਤੁਸੀਂ ਬਕਾਇਦਾ ਤੁਸੀਂ ਆਫਿਸ ਤੋਂ ਪੁੱਛ ਸਕਦੇ ਹੋ, ਕਿਉਂਕਿ ਜਿਹੜਾ ਮੇਰਾ ਕੰਮ ਉਹ ਸੀ ਵਿਜ਼ਲ ਦਾ ਹੈ। ਮੈਂ ਸੀ
ਅੱਛਾ, ਸੀ ਵਿਜਲ ਤੇ ਇੱਕ ਤਾਂ ਜਿਹੜੀ ਤੁਹਾਡੇ ਕੋਲ ਕੰਪਲੇਂਟ ਆ ਗਈ, ਉਹਨੂੰ ਹੱਲ ਕਰਨਾ ਹੈਗਾ, ਕਿੰਨੇ ਮਿੰਟਾਂ 'ਚ ਹੱਲ ਹੋ ਜਾਣਾ?
ਹਾਂਜੀ ਹਾਂ, 100 ਮਿੰਟਾਂ ਦੇ ਵਿੱਚ, 100 ਮਿੰਟ ਦੇ ਵਿੱਚ।
100 ਮਿੰਟ ਦੇ ਵਿੱਚ। ਤੇ ਜਾਂ ਤੁਹਾਨੂੰ ਫੋਨ ਨੰਬਰ ਜਿਹੜਾ ਤੁਸੀਂ ਦੱਸਿਆ 01685,
ਉਹ ਹਾਂ, 01685 230 050।
ਬਿਲਕੁਲ ਜੀ, ਤੁਸੀਂ ਅਲੱਗ-ਅਲੱਗ ਜਿਹੜੇ ਤਰੀਕੇ ਕੰਪਲੀਟ ਕਰ ਸਕਦੇ ਹੋ। ਨੰਬਰ ਜਿਹੜਾ ਤੁਹਾਨੂੰ ਉਹ ਵੀ ਦਿਖਾ ਦਿੰਦੇ ਹੈਗਾ, ਇਹ ਨੰਬਰ ਹੈ 01685 230 050। ਇਸ ਨੰਬਰ ਤੇ ਤੁਸੀਂ ਆਪਦਾ ਫੋਨ ਕਰਕੇ, ਨਾਮ ਜਿਹੜਾ ਹੈ ਉਹ ਤੁਹਾਡਾ ਗੁਪਤ ਰੱਖਿਆ ਜਾਊਗਾ, ਪਰ ਸੀ ਵਿਜਲ ਦੀ ਐਪ ਜਿਹੜੀ ਆ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਜਿੰਨੀਆਂ ਰੈਲੀਆਂ ਹੁੰਦੀਆਂ ਨੇ, ਸੀ ਵਿਜਲ ਸਿਟੀਜ਼ਨ ਐਪ ਹੈ, ਉਹਨੂੰ ਡਾਊਨਲੋਡ ਕਰ ਸਕਦੇ ਹੋ। ਹੋਰ ਜਿਹੜੀਆਂ ਜਿੰਨੀਆਂ ਰੈਲੀਆਂ ਹੁੰਦੀਆਂ, ਹਰੇਕ ਜਿਹੜਾ ਪਾਰਟੀ ਦਾ ਕਿੰਨਾ ਰਸ਼ ਹੋਇਆ, ਕਿੰਨੀਆਂ ਕੁਰਸੀਆਂ ਲੱਗੀਆਂ, ਕਿੰਨੇ ਸਰੋਪੇ ਪਾਏ ਗਏ, ਕਿੰਨਾ ਖਰਚਾ ਹੈ, ਉਹ ਸਾਰੀ ਉਹ ਟੀਮ ਵੀ ਪਿੱਛੇ ਬੈਠੀ ਹੈਗੀ ਆ। ਉਸ ਤੋਂ ਇਲਾਵਾ ਜਿਹੜੀ ਇੱਧਰ ਅਲੱਗ ਟੀਮ ਬੈਠੀ ਹੈ, ਉਹਦਾ ਕੀ ਕੰਮ ਹੈਗਾ?
ਉਹ IT cell ਹੈ। ਜਿੰਨਾ ਵੀ ਟੋਟਲੀ ਰਿਕਾਰਡ ਹੁੰਦਾ ਹੈ ਇੰਟਰਨੈਟ ਤੇ ਅਪਲੋਡ ਕਰਨਾ ਜਾਂ ਕਿਸੇ ਵੀ ਤਰੀਕੇ ਦਾ, ਉਹ ਸਾਰਾ ਉੱਥੋਂ ਹੀ ਹੁੰਦਾ। ਹਾਂ।
ਬਿਲਕੁਲ ਜੀ, ਇਹ ਸੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਲੈ ਕੇ ਆਏ ਸੀ। ਸੀ ਵਿਜ਼ਲ ਸਿਟੀਜ਼ਨ ਤੁਸੀਂ ਐਪ ਡਾਊਨਲੋਡ ਕਰਕੇ ਆਪਣੀ ਜਿਹੜੀ ਕੰਪਲੇਂਟ ਹੈਗੀ ਆ, ਚਾਹੇ ਤੁਸੀਂ ਪਿੰਡ ਤੋਂ, ਕਸਬੇ ਤੋਂ, ਸ਼ਹਿਰ ਤੋਂ, ਕਿਤੋਂ ਵੀ ਹੋ, ਜਿਹੜੀ ਜਾਣਕਾਰੀ ਆ ਤੁਸੀਂ ਉਸ ਫੋਟੋ ਨੂੰ ਅਪਲੋਡ ਕਰ ਸਕਦੇ ਹੋ। ਨਾਮ ਜਿਹੜਾ ਤੁਹਾਡਾ ਕਦੇ ਵੀ ਜਨਤਕ ਨਹੀਂ ਕੀਤਾ ਜਾਂਦਾ। ਜਿਸ ਮੋਬਾਈਲ ਤੋਂ ਤੁਸੀਂ ਕਰਦੇ ਹੋ, ਕੋਈ ਵੀ ਗੱਲ ਜਨਤਕ ਨਹੀਂ ਹੁੰਦੀ। ਸਿਰਫ ਟੀਮ, ਜਿਹੜੀ ਟੀਮ ਉਹਨੂੰ ਉਤਾਰਨ ਵੀ ਜਾਂਦੀ ਆ, ਉਹਨੂੰ ਵੀ ਇਹ ਗੱਲ ਦਾ ਪਤਾ ਨਹੀਂ ਹੁੰਦਾ ਇਹ ਸ਼ਿਕਾਇਤ ਕਿੱਥੋਂ ਆਈ ਹੈ, ਕਿਉਂਕਿ ਜਦੋਂ ਇੱਥੇ ਐਪ ਤੇ ਇਹਨਾਂ ਦੇ ਕੋਲ ਜਾਣਕਾਰੀ ਆ ਜਾਣੀ ਹੈ, ਇੱਥੋਂ ਇਹਨਾਂ ਨੇ ਇੱਕ ਮੈਸੇਜ ਜਿਹੜਾ ਉਹ ਛੱਡ ਦੇਣਾ ਉਸ ਟੀਮ, ਜਿਹੜੀ ਟੀਮ ਉਸ ਇਲਾਕੇ ਦੇ ਵਿੱਚ, ਉਸ ਲੋਕੇਸ਼ਨ ਦੇ ਵਿੱਚ ਹੈ, ਤੇ ਉਹ ਟੀਮ ਉੱਥੇ ਪਹੁੰਚ ਕੇ ਜਿਹੜੀ ਤੁਹਾਡਾ ਸੋਲਵ ਹੈਗਾ, 100 ਮਿੰਟ ਦਾ ਸਮਾਂ ਦਿੱਤਾ ਗਿਆ ਹੈਗਾ, 40 ਮਿੰਟਾਂ ਤੱਕ ਇਹਨਾਂ ਨੇ ਜਾਂ ਕੋਈ ਫਲੈਕਸ ਲੱਗਿਆ, ਉਹਦੀ ਪਰਮਿਸ਼ਨ ਹੈ ਜਾਂ ਨਹੀਂ ਹੈ, ਉਹ ਜਾਣਕਾਰੀ ਹੈ। ਪਰ ਆਉਣ ਵਾਲੇ 3 ਦਿਨਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਤੁਹਾਡੇ ਸਾਹਮਣੇ ਆਉਣਗੀਆਂ, ਪਰ ਉਸ ਦੇ ਲਈ ਤੁਸੀਂ ਸੀ ਵਿਜ਼ਲ ਸਿਟੀਜ਼ਨ ਦਾ ਐਪ ਆਪਣੇ ਮੋਬਾਈਲ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ ਤੇ ਉਸ ਦੇ ਬਾਰੇ ਤੇ ਉੱਥੇ ਅਪਲੋਡ ਕਰਕੇ ਜਾਣਕਾਰੀ ਜਿਹੜੀ ਦੇ ਸਕਦੇ ਹੋ, ਉਸ 'ਤੇ ਕਾਰਵਾਈ ਵੀ ਕਰਵਾ ਸਕਦੇ ਹੋ। ਪਰ ਇੱਕ ਨੰਬਰ ਜਿਹੜਾ ਹੈ ਤੁਹਾਨੂੰ ਫਿਰ ਦੱਸ ਦਿੰਦੇ ਹੈਗਾ, ਸਕਰੀਨ ਤੇ ਵੀ ਦੇ ਦਿਆਂਗੇ ਨੰਬਰ 01685 230 0050। ਇਸ ਨੰਬਰ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਇਸ ਨੰਬਰ ਦੇ ਸੰਬੰਧੀ ਵੀ ਜਿਹੜੀ ਜਾਣਕਾਰੀ ਹੈ ਤੁਹਾਡੇ ਤੱਕ ਆਪਣਾ ਮੈਸੇਜ ਲਗਾ ਕੇ ਦੇ ਸਕਦੇ ਹੋ। ਅੱਜ ਦਾ ਵੀਡੀਓ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਰੇਕ ਵਿਅਕਤੀ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ ਤੇ ਹਰੇਕ ਵਿਅਕਤੀ ਆਪਣੇ ਪਲੇ ਸਟੋਰ ਦੇ ਵਿੱਚ ਜਾ ਕੇ ਇਹ ਐਪ ਨੂੰ ਡਾਊਨਲੋਡ ਵੀ ਕਰ ਸਕਦਾ। ਦੇਖਦੇ ਰਹੋ GURUHARSAHAI LIVE। ਪੱਤਰਕਾਰ ਸੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, GURUHARSAHAI।